ਪਠਾਨਕੋਟ ਦੇ ਡੀਟੀਓ ਦਫ਼ਤਰ ਦੇ ਵਿੱਚ ਇੱਕ ਵਾਰ ਫਿਰ ਤੋਂ ਵਿਜੀਲੈਂਸ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਹੈ। ਅੱਜ ਸਵੇਰ ਤੋਂ ਹੀ ਵਿਭਾਗ ਦੇ ਵੱਲੋਂ ਪਠਾਨਕੋਟ ਦੇ ਡੀਟੀਓ ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਅਤੇ ਉਹਨਾਂ ਦੇ ਸਾਰੇ ਰਿਕਾਰਡਾਂ ਨੂੰ ਖੰਗਾਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਵਿਭਾਗ ਦੇ ਡੀਐਸਪੀ ਨੇ ਦੱਸਿਆ ਹੈ ਕਿ ਦਸੰਬਰ ਮਹੀਨੇ ਵੀ ਉਹਨਾਂ ਦੇ ਵੱਲੋਂ ਇੱਕ ਸਰਪ੍ਰਾਈਜ਼ ਰੇਡ ਕੀਤੀ ਗਈ ਸੀ, ਜਿਸ ਵਿੱਚ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ। ਹੁਣ ਉਹਨਾਂ ਦੇ ਵੱਲੋਂ ਅੱਜ ਸਵੇਰੇ ਜਦੋਂ ਇਸ ਵਿਭਾਗ ਦੇ ਵਿੱਚ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਟੋਟਲ ਆਊਟਸੋਰਸ ਮੁਲਾਜ਼ਮ ਅਤੇ ਏਜੰਟਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਸੰਖਿਆ 6 ਦੱਸੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ 6 ਲੋਕਾਂ ਨੂੰ ਉਹਨਾਂ ਦੇ ਵੱਲੋਂ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਕੇ ਜਾਇਆ ਜਾ ਰਿਹਾ ਤਾਂ ਜੋ ਵੱਡੇ ਵੱਡੇ ਜਿਹੜੇ ਖੁਲਾਸੇ ਹੋ ਸਕਣ। ਉਹਨਾਂ ਨੇ ਲੋਕਾਂ ਅੱਗੇ ਵੀ ਅਪੀਲ ਕੀਤੀ ਹੈ ਕਿ ਲੋਕ ਸਰਕਾਰ ਵੱਲੋਂ ਬਣਾਈ ਗਈ ਵੈਬਸਾਈਟ ਦੇ ਉੱਪਰ ਜਾ ਕੇ ਖੁਦ ਆਪਣੀ ਕੋਈ ਵੀ ਫਾਰਮ ਭਰਨਾ ਹੈ ਤਾਂ ਆਨਲਾਈਨ ਭਰ ਸਕਦੇ ਨੇ, ਏਜੰਟਾਂ ਤੋਂ ਉਹ ਦੂਰ ਰਹਿਣ, ਕਿਉਂਕਿ ਏਜੰਟ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਉਹਨਾਂ ਦੇ ਕੰਮ ਕਰਵਾਏ ਜਾਂਦੇ ਹਨ, ਜਿਸ ਦੇ ਕਰਕੇ ਅੱਜ ਇਹ ਰੇਡ ਕੀਤੀ ਗਈ ਹੈ।
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ ਚੀਫ ਡਾਇਰੈਕਟਰ ਪੰਜਾਬ ਵਿਜੀਲੈਂਸ ਬਿਊਰੋ ਉਹਨਾਂ ਵੱਲੋਂ, ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਬਈ ਉਹ ਐਕਚੁਅਲ 'ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ 10 ਐਪਲੀਕੇਸ਼ਨ ਸੀਗੀਆਂ ਟਰੈਕ ਦੀਆਂ, ਜਿਨ੍ਹਾਂ 'ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ, ਉਹਨਾਂ ਕੋਲ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀਗੇ। ਇਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਲਿਆ ਵਾ, ਉਹਦੇ ਅਸੀਂ ਪੁਣਛਾਣ ਕਰਾਂਗੇ ਬਕਾਇਦਾ ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਛ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ ਵੀ ਅਸੀਂ ਕੁਛ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਛ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ, ਵੀ ਸਾਡਾ ਬੇਸਿਕ ਏਮ ਇਹ ਹੈ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਆਰਟੀਆਈ ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਇਸ ਤੋਂ ਪਹਿਲੇ
ਸਰ, ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪੜਨ
ਉਹ ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ
ਪੁੱਛ ਲਈ ਅਸੀਂ ਤਿੰਨ EMPLOYEES ਜਿਹੜੇ ਨੇ ਆਊਟਸੋਰਸ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ
ਕਿੰਨੇ ਲੋਕ ਲੈ ਕੇ
ਸਰ, ਇਸ ਤੋਂ ਪਹਿਲੇ ਵੀ ਸਰ, ਇਸ ਤੋਂ ਪਹਿਲੇ ਵੀ 2 ਮਹੀਨੇ ਪਹਿਲੇ ਵੀ ਰੇਡ ਹੋ ਚੁੱਕੀ ਹੈ ਵਿਜੀਲੈਂਸ ਦੀ।
ਸਾਰੇ ਡਿਪਾਰਟਮੈਂਟ ਦੀ ਆਪਣੀ
ਅਸੀਂ ਇੱਥੇ ਲਾਸਟ ਰੇਡ ਕੀਤੀ ਸੀ ਜੀ 16 ਦਸੰਬਰ 2024 ਦੇ ਵਿੱਚ ਔਰ ਉਸ ਵੇਲੇ ਅਸੀਂ ਇੱਥੇ ਟਰੈਪ ਕੀਤਾ ਸੀਗਾ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਰੰਗੇ ਹੱਥੀਂ ਬਰਾਈਬ ਲੈਂਦੇ ਹੋਇਆਂ ਫੜਿਆ ਸੀਗਾ ਔਰ ਉਹ ਅਜੇ ਤੱਕ ਜੇਲ੍ਹ 'ਚ ਨੇ।
ਸਰ, ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ ਜਾਂ ਕਿਸੇ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ ਹੈ?
ਨਹੀਂ ਜੀ, ਇਹ ਡਿਪਾਰਟਮੈਂਟ ਦੀ ਆਪਣੀ ਕਾਰਵਾਈ ਹੈ, ਕੋਈ ਸ਼ਿਕਾਇਤ ਨਹੀਂ।
ਆਪਣੀ ਕਾਰਵਾਈ।
ਏਜੰਟਾਂ ਦੀ ਜਿਹੜਾ ਭਰਮਾਰ ਰਹਿੰਦੀ ਹੈ ਇੱਥੇ, ਉਹਦੇ ਬਾਰੇ ਕੀ?
ਪਾਰਡਨ?
ਜਿਹੜੇ
ਏਜੰਟ ਇੱਥੇ ਇਕੱਠੇ ਰਹਿੰਦੇ ਆ,
ਸਰ, ਏਜੰਟ ਕਾਫੀ ਘੁੰਮਦੇ ਰਹਿੰਦੇ ਨੇ ਇਸ ਏਰੀਆ ਦੇ ਵਿੱਚ
ਸਾਰੇ।
ਝੁੰਡ ਬਣਾ ਕੇ ਖਲੋਤੇ ਰਹਿੰਦੇ ਆ।
ਲੋਕਾਂ।
ਦੇਖੋ, ਪਤਾ ਕੀ ਹੈ, ਇਹਦੇ 'ਚ ਪ੍ਰੋਬਲਮ ਕੁਝ ਏਜੰਟਾਂ ਦੀ ਤੇ ਹੈ ਹੀ ਹੈ, ਫਿਰ ਲੋਕੀ ਵੀ ਜਿਹੜੇ ਨੇ ਨਾ ਉਹ ਥੋੜ੍ਹੇ ਜਿਹੇ ਇਲਿਟਰੇਸੀ ਹੋਣ ਕਰਕੇ ਉਹ ਵੀ ਚਾਹੁੰਦੇ ਨੇ ਵੀ ਸਾਨੂੰ ਰੈਡੀਮੇਡ ਕੰਮ ਮਿਲ ਜੇ, ਫਾਈਲ ਸਾਡੀ ਤਿਆਰ ਕਰ ਦਿਓ ਜੀ, ਤੇ ਉਹ ਆਪਣਾ ਕੰਮ ਆਪ ਕਈ ਨਹੀਂ ਕਰ ਸਕਦੇ। ਮੈਂ ਦੇਖਿਆ ਸਵੇਰੇ ਟਰੈਕ ਦੇ ਵਿੱਚ ਪੰਜ ਜਿਹੜੇ ਸੀਗੇ ਟੈਸਟ ਦੇਣ ਆਏ ਸੀ, ਉਹਨਾਂ ਵਿੱਚੋਂ ਤਿੰਨ ਜਿਹੜੇ ਏਜੰਟਾਂ ਦੇ ਥਰੂ ਆਏ ਸੀ, ਦੋ ਨੇ ਆਪਣੇ ਆਪ, ਉਹਨਾਂ ਦੇ ਹਸਬੈਂਡ ਨੇ ਆਪਣੇ ਆਪ ਆਨਲਾਈਨ ਅਪਲਾਈ ਕੀਤਾ ਸੀ। ਸੋ ਅਵੇਅਰਨੈਸ ਦੀ ਲੋੜ ਹੈਗੀ ਆ ਵੀ ਸਾਈਟ ਤੇ ਜਾਓ, ਗਵਰਨਮੈਂਟ ਸਾਈਟ ਤੇ ਜਾਓ, ਆਪਣੇ ਆਪ ਅਪਲਾਈ ਕਰੋ, ਆਪਣੇ ਨੂੰ ਲਿਟਰੇਸੀ ਆਪਣਾ ਲੈਵਲ ਥੋੜ੍ਹਾ ਜਿਹਾ ਵਧੀਆ ਕਰੋ ਤੇ ਆਪਣੇ ਆਪ ਕੰਮ ਕਰਨ ਦੀ ਆਪਾਂ ਕੋਸ਼ਿਸ਼ ਕਰੀਏ ਵੀ ਬਿਨਾਂ ਏਜੰਟਾਂ ਦੇ ਅਸੀਂ ਸਿੱਧੇ ਆਪਣਾ ਕੰਮ ਆਪ ਕਰਾ ਸਕੀਏ।
Thank you sir, thank you.
ਹੁੰਦਾ ਇਹ ਜਨਾਬ, ਲੋਕੀ ਕਹਿੰਦੇ ਵੀ ਹੁੰਦਾ ਹੀ ਨਹੀਂ, ਬਿਨਾਂ ਏਜੰਟਾਂ ਤੋਂ ਆਉਂਦੇ ਆ, ਕੰਮ ਨਹੀਂ ਹੋ ਪਾਉਂਦਾ।
ਕੋਈ ਤੇ ਕੋਈ ਫਰਾਡ ਕੱਢ ਦਿੰਦੇ ਵਿੱਚੋਂ ਜੀ।
ਨਹੀਂ, ਜੇ ਇਹੋ ਜਿਹੀ ਗੱਲ ਹੈ ਤੇ ਸਾਡੇ ਕੋਲ ਆਓ, ਅਸੀਂ ਇਸੇ ਵਾਸਤੇ ਬੈਠੇ ਹਾਂ। ਜੇ ਤੁਹਾਡੇ ਕੋਲ ਕੋਈ ਪੈਸਾ ਮੰਗਦਾ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਨਾ ਤੇ ਅਸੀਂ ਉਹਨੂੰ ਆਪਣੀ ਜਗ੍ਹਾ ਪਹੁੰਚਾਵਾਂਗੇ। ਜਿੱਦਾਂ ਇੱਥੇ ਆਪਣਾ ਜੇਡੀ ਸੀਗਾ ਪਹਿਲਾਂ ਤੇ ਇੱਕ ਮੁਕੇਸ਼ ਸੀਗਾ, ਉਹਨਾਂ ਨੂੰ ਅਸੀਂ ਜੇਲ੍ਹ ਪਹੁੰਚਾਇਆ ਹੀ ਹੈ।
ਜਿਹਨਾਂ ਨੂੰ ਨਾਮ ਦੱਸ ਦਿਓ।
ਇਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਜੀ। ਮੇਰਾ ਨਾਮ ਸੁਖਵਿੰਦਰਪਾਲ ਸਿੰਘ, DSP vigilance bureau, Pathankot.